ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਵੀਰੋ, ਅੱਜ ਧੁੱਪ ਹੈ, ਮਿੰਨੀ ਮਿੰਨੀ ਜਿਹੀ ਨਿਕਲੀ ਹੈ, ਬੱਦਲਵਾਈ ਬਣੇ ਹੋਏ ਹੈ। ਤੇ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਇੱਧਰ ਆਪਣੇ ਭਰਾ ਆਏ ਹੋਏ ਹੈ। ਅਕਸਰ ਤੁਸੀਂ ਇਹਨਾਂ ਨੂੰ ਆਪਣੀ ਸ਼ਾਰਟ ਵੀਡੀਓ ਦੇ ਵਿੱਚ ਦੇਖਿਆ ਹੋਣਾ ਆ। ਤੇ ਸੋਚਿਆ ਅੱਜ ਆਪਾਂ ਕੋਈ ਨੇਕੀ ਦਾ ਕੰਮ ਕਰ ਲਈਏ, ਜੋ ਆਪਣੇ ਦਿਨ ਦੀ ਸ਼ੁਰੂਆਤ ਆ। ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿਵੇਂ ਅੱਜ ਦਾ ਦਿਨ ਆਪਣਾ ਗੁਜ਼ਰਦਾ ਹੈ। ਵੀਡੀਓ ਦੇ ਨਾਲ ਨਾਲ ਤੁਸੀਂ ਜੁੜੇ ਰਹੋ। ਤੇ ਇੱਧਰ ਸਾਡੇ ਇਹ ਅਕਸਰ ਜ਼ਿਆਦਾ ਤੁਹਾਨੂੰ ਵਿਹਲੇ ਮਿਲਣਗੇ, ਸੜਕਾਂ ਤੇ ਮਿਲਣਗੇ, ਕੰਮ ਕਾਰ ਇਹਨਾਂ ਨੂੰ ਹੈ ਨਹੀਂ। ਇਹ ਮੈਂ ਆਹ ਇੱਕ ਦੋ ਬੰਦੇ ਦੀ ਗੱਲ ਕਰਨਾ, ਬਾਕੀ ਦੇ ਸਾਰੇ ਸਾਡੇ ਕੰਮ ਵਾਲੇ ਨੇ। ਤਾਂ ਵੀਰੋ, ਕਰਦੇ ਹਾਂ ਆਪਾਂ ਆਪਣਾ ਅੱਜ ਨੇਕੀ ਦਾ ਕੰਮ। ਵੀਰੋ, ਇੱਧਰ ਆ ਤੁਸੀਂ ਪੌਦਾ ਦੇਖ ਸਕਦੇ ਹੋ, ਜੋ ਆਪਣੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਪਿਛਲੇ ਸਾਲ ਪਿੰਡ ਦੀ ਫਿਰਨੀ ਤੇ ਰੁੱਖ ਲਗਾਏ ਗਏ ਸੀ, ਤਾਂ ਜਿਹਦੇ ਵਿੱਚੋਂ ਇਹ ਪੌਦਾ ਸਰਪੰਚ ਸਾਹਿਬ ਨੇ ਲਗਾਇਆ ਸੀ ਆਪਣੇ ਕਲੀਨਿਕ ਦੇ ਬਿਲਕੁਲ ਸਾਹਮਣੇ। ਤੇ ਕਾਫੀ ਆਪਾਂ ਇਹਦੀ ਸਾਂਭ ਸੰਭਾਲ ਕੀਤੀ ਸੀ, ਜਿਹਦੇ ਕਰਕੇ ਪੌਦੇ ਨੇ ਗਰੋਥ ਬਹੁਤ ਜਲਦੀ ਕੀਤੀ ਸੀ। ਤਾਂ ਜਿਵੇਂ ਜਿਵੇਂ ਸਰਦੀ ਦਾ ਮੌਸਮ ਆਇਆ ਤੇ ਰੂੜੀ ਇਹਦੇ ਉੱਪਰ ਪੈਣ ਲੱਗ ਗਈ ਸੀ, ਤਾਂ ਰੂੜੀ ਪੈਣ ਕਰਕੇ ਇਹਦੀ ਗਰੋਥ ਰੁਕ ਗਈ। ਤੇ ਦੂਸਰਾ, ਸਰਦੀ ਦੇ ਦਿਨਾਂ 'ਚ ਧੁੰਦਾਂ ਵੀ ਕਾਫੀ ਹੁੰਦੀਆਂ ਆ, ਤਾਂ ਉਹਦੇ ਕਰਕੇ ਵੀ ਇਹਦੀ ਗਰੋਥ ਹੋਈ ਨਹੀਂ ਤੇ ਪੌਦਾ ਇਹ ਸੁੱਕਣ ਲੱਗ ਗਿਆ ਆ, ਤੁਸੀਂ ਦੇਖ ਸਕਦੇ ਹੋ। ਤਾਂ ਆਪਾਂ ਸੋਚਿਆ ਕਿ ਅੱਜ ਇਹ ਨੇਕੀ ਦਾ ਕੰਮ ਕਰਦੇ ਹਾਂ, ਜੋ ਆਪਾਂ ਪੌਦੇ ਦੀ ਸਾਂਭ ਸੰਭਾਲ ਕੀਤੀ ਸੀ ਪਿਛਲੇ ਗਰਮੀ ਦੇ ਦਿਨਾਂ ਵਿੱਚ, ਤਾਂ ਹੁਣ ਫਿਰ ਮੌਸਮ ਗਰਮੀ ਵਾਲਾ ਬਣ ਚੁੱਕਾ ਆ ਤੇ ਜੋ ਵੀ ਇਹਦੇ ਉੱਪਰ ਰੂੜੀ ਪਈ ਆ ਜਾਂ ਘਾਹ ਉੱਗ ਰਿਹਾ ਆ। ਤਾਂ ਸਫਾਈ ਆਪਣੇ ਪੌਦੇ ਦੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਜੋ ਵੀ ਗੋਹਾ ਵਗੈਰਾ ਚੜ੍ਹਿਆ ਸੀ ਉੱਪਰ, ਆਪਾਂ ਨੇ ਸਾਈਡ ਕਰ ਦਿੱਤਾ ਹੋਇਆ ਆ। ਤੇ ਹੁਣ ਉਮੀਦ ਆ ਕਿ ਆਪਣਾ ਪੌਦਾ ਪਹਿਲਾਂ ਦੀ ਤਰ੍ਹਾਂ ਚੱਲ ਪਏਗਾ। ਤੇ ਸ਼ਾਮ ਨੂੰ ਇਹਨੂੰ ਆਪਾਂ ਆ ਕੇ ਪਾਣੀ ਵਗੈਰਾ ਪਾਉਂਦੇ ਹਾਂ। ਉਸ ਤੋਂ ਪਹਿਲਾਂ ਆਪਦੇ ਜੋ ਖੇਤ ਦੇ ਕੰਮ ਕਾਰ ਆ, ਉਹ ਕਰਦੇ ਹਾਂ।
ਤਾਂ ਆਪਾਂ ਹੁਣ ਖੇਤ ਜਾ ਰਹੇ ਆ, ਖੇਤ ਜਾ ਕੇ ਲੈਂਦੇ ਆ ਪਤਾ ਕਿ ਕਿਵੇਂ ਜ਼ਮੀਨ ਆਪਣੀ ਪੱਠੇ ਵੱਢਣ ਦੇ ਯੋਗ ਹੋਈ ਹੈ ਜਾਂ ਨਹੀਂ। ਮਤਲਬ ਜੇ ਪੈਰ ਜ਼ਮੀਨ ਸਹਿੰਦੀ ਆ ਤਾਂ ਆਸਾਨੀ ਨਾਲ ਪੱਠੇ ਵੱਢੇ ਜਾਣਗੇ, ਜੇ ਪੈਰ ਨਾ ਸਹਿੰਦੀ ਹੋਈ ਤਾਂ ਫਿਰ ਥੋੜ੍ਹਾ ਔਖਾ ਹੋਣਾ ਪਏਗਾ। ਪਰ ਪੱਠੇ ਤਾਂ ਆਪਾਂ ਨੂੰ ਵੱਢ ਕੇ ਲਿਆਉਣੇ ਪੈਣੇ ਆ। ਤਾਂ ਮਿਲਦੇ ਆ ਖੇਤ ਜਾ ਕੇ। ਖੇਤ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਲੈਂਦੇ ਆ ਪਤਾ ਜ਼ਮੀਨ ਦਾ ਕਿ ਕਿੰਨੀ ਕੁ ਗਿੱਲੀ ਆ, ਪੈਰ ਸਹਿੰਦੀ ਆ ਜਾਂ ਨਹੀਂ ਸਹਿੰਦੀ। ਕਿਉਂਕਿ ਪਾਣੀ ਆਪਣੇ ਪੱਠਿਆਂ ਦੇ ਵਿੱਚੋਂ 2 ਦਿਨ ਲੰਘਿਆ ਸੀ। ਇੱਕ ਦਿਨ ਤਾਂ ਆਪਾਂ ਪੱਠਿਆਂ ਨੂੰ ਹੀ ਪਾਣੀ ਲਾਇਆ ਸੀਗਾ। ਤੇ ਲਾਈਟ ਚਲੀ ਜਾਣ ਕਰਕੇ ਕਣਕ ਆਪਣੀ ਬੀਜ ਹੋਣੋਂ ਰਹਿ ਗਈ ਸੀ, ਤੇ ਜਿਹਦੇ ਕਰਕੇ ਆਪਾਂ ਨੂੰ ਦੁਬਾਰਾ ਫਿਰ ਪਾਣੀ ਲਾਉਣਾ ਪਿਆ ਸੀ ਕਣਕ ਨੂੰ, ਤਾਂ ਉਹ ਵੀ ਆਪਣੇ ਪੱਠਿਆਂ ਦੇ ਵਿੱਚੋਂ ਪਾਣੀ ਲੰਘ ਕੇ ਗਿਆ ਸੀ। ਤੇ ਇੱਧਰ ਆਪਾਂ ਦਾਤਰੀ ਰੱਖ ਕੇ ਗਏ ਸੀਗੇ, ਤੇ ਦਾਤਰੀ ਆਪਣੀ ਕੋਈ ਚੱਕ ਕੇ ਲੈ ਗਏ। ਤਾਂ ਇਹ ਵੀ ਲੋਕਾਂ ਦੀ ਬਹੁਤ ਗਲਤ ਆਦਤ ਹੈ ਕਿ ਜੇ ਤੁਸੀਂ ਚੀਜ਼ ਲਈ ਆ ਵਰਤਣ ਲਈ, ਤਾਂ ਉਹਨੂੰ ਫਿਰ ਰੱਖ ਕੇ ਵੀ ਜਾਓ। ਪਰ ਆਪਣੇ ਇੱਧਰ ਇੱਦਾਂ ਘੱਟ ਹੀ ਕਰਦੇ ਆ, ਕਿਉਂਕਿ ਅੱਗੇ ਵੀ ਕਾਫੀ ਵਾਰ ਇਸ ਤਰ੍ਹਾਂ ਹੋਇਆ, ਜਦੋਂ ਵੀ ਆਪਣੀ ਕਿਤੇ ਦਾਤਰੀ ਕੋਈ ਉਹੋ ਜਿਹੀ ਜਗ੍ਹਾ ਤੇ ਪਈ ਹੁੰਦੀ ਹੈ ਕਿ ਜਿੱਥੋਂ ਆਉਂਦੇ ਜਾਂਦੇ ਦੀ ਨਿਗਾਹ ਪੈ ਜਾਂਦੀ ਹੈ, ਤਾਂ ਦਾਤਰੀ ਆਪਣੀ ਲੈ ਹੀ ਜਾਂਦੇ ਆ, ਉਸ ਤੋਂ ਬਾਅਦ ਰੱਖਦੇ ਨਹੀਂ। ਤਾਂ ਚਲੋ, ਰੱਬ ਭਲੀ ਕਰੇ ਉਹਨਾਂ ਦੀ ਵੀ। ਤਾਂ ਹੁਣ ਆਪਾਂ ਵੱਢਦੇ ਆ ਪੱਠੇ। ਪੱਠੇ ਆਪਣੇ ਵੱਢੇ ਗਏ ਆ, ਤਾਂ ਪੱਠੇ ਵੱਢ ਵੀ ਆਪਾਂ ਕਾਫੀ ਲਏ ਆ। ਤੇ ਟਾਈਮ ਅੱਜ ਆਪਾਂ ਨੂੰ ਥੋੜ੍ਹਾ ਜ਼ਿਆਦਾ ਲੱਗ ਗਿਆ ਸੀ, ਕਿਉਂਕਿ ਜਗ੍ਹਾ ਥੋੜ੍ਹੀ ਥੋੜ੍ਹੀ ਗਿੱਲੀ ਸੀਗੀ, ਪੱਠਿਆਂ ਨੂੰ ਆਪਾਂ ਪਾਣੀ ਲਗਾਇਆ ਸੀਗਾ ਤਾਂ ਕਰਕੇ। ਪਰ ਵੱਢੇ ਗਏ ਆ ਬਹੁਤ ਜ਼ਿਆਦਾ। ਤੇ ਹੁਣ ਜਲਦੀ ਜਲਦੀ ਆਪਾਂ ਲੱਦ ਕੇ ਟਰਾਲੀ ਤੇ ਤੇ ਲੈ ਕੇ ਚੱਲਦੇ ਆ ਘਰੇ। ਪੱਠੇ ਆਪਣੇ ਲੱਦੇ ਗਏ ਸੀ ਤੇ ਇੱਧਰ ਖੇਤ ਆਪਣੇ ਅੱਜ ਦੋ ਨਿੱਕੀਆਂ ਨਿੱਕੀਆਂ ਭੁੰਡੀਆਂ ਆਈਆਂ ਮਟਰ ਤੋੜਨ। ਉਹ ਭੁੰਡੀਆਂ ਦੇਖੋ ਇੱਧਰ।
ਇਹ ਭੁੰਡੀਆਂ ਆਈਆਂ ਮਟਰ ਲੈਣ ਲਈ। ਇੱਧਰ ਤੁਸੀਂ ਦੇਖੋ ਆਪਣਾ ਭਲਵਾਨ ਹੁਣ ਆਪਣੇ ਤੋਂ ਵੇਰਨ ਲੱਗ ਗਿਆ। ਕਹਿ ਕੇ ਆਪਣੇ ਨਾਲ ਆਉਂਦਾ ਨਹੀਂ ਤੇ ਕੱਲਾ ਜਦੋਂ ਦੇਖਦਾ ਤੇ ਪਿੱਛੇ ਆ ਜਾਂਦਾ ਹੈ। ਇਹ ਦੇਖੋ ਕੈਮਰੇ ਸਾਹਮਣੇ ਇਹ ਇੱਕ ਤੇ ਲੁਕਦਾ ਬਹੁਤ ਹੈ ਤੇ ਉਦਾਂ ਬਹੁਤ ਗੱਲਾਂ ਕਰਦਾ ਹੈ। ਤੇ ਦੋਸਤੋ, ਮਟਰ ਆਪਣੇ ਪਾਣੀ ਲਗਾਇਆ ਸੀ ਜਿਹਦੇ ਕਰਕੇ ਸੁੱਕਣ ਲੱਗ ਗਏ। ਤੇ ਚਲੋ ਖੈਰ, ਤਿੰਨ ਚਾਰ ਵਾਰ ਆਪਾਂ ਤੋੜ ਲਏ ਸੀ। ਤੇ ਇਸ ਤੋਂ ਬਾਅਦ ਹੁਣ ਨਾਲ ਹੀ ਇਹਦੇ ਆਪਣੇ ਪਿਆਜ਼ ਵੀ ਲਾਏ ਹੋਏ ਆ। ਤਾਂ ਇਹ ਵੱਲਾਂ ਪੱਟਣ ਤੋਂ ਬਾਅਦ ਆਪਾਂ ਉਹਨਾਂ ਨੂੰ ਗੋਡੀ ਕਰਾਂਗੇ। ਇੱਧਰ ਭਲਵਾਨ ਦੇ ਕੰਮ ਦੇਖੋ, ਮੂਲੀਆਂ ਪੱਟਣ ਲੱਗਾ ਹੈ। ਤੇ ਜਦੋਂ ਦਾ ਮੂਲੀਆਂ ਪੱਟਣ ਆਇਆ, ਇਹ ਚੰਗੀ ਇਹਨੇ ਇੱਕ ਵੀ ਨਹੀਂ ਪੱਟੀ। ਦੇਖੋ ਇਹਦੇ ਕੰਮ। ਤੇ ਇੱਧਰ ਆਪਣੀਆਂ ਭੁੰਡੀਆਂ ਵੀ ਮੂਲੀਆਂ ਪੱਟ ਰਹੀਆਂ। ਖੈਰ, ਭਲਵਾਨ ਨਾਲ ਤਾਂ ਕੁਛ ਚੰਗੀਆਂ ਹੀ ਪੱਟਦੀਆਂ ਪਈਆਂ।
ਨਾਲ ਟੱਟੀ ਖਾਂਦੀਆਂ ਨੇ।
ਕਦੇ ਕਦੇ ਭਲਵਾਨ ਕਮਲੀ ਗੱਲ ਵੀ ਕਰ ਜਾਂਦਾ ਹੈ। ਤੇ ਆਪਾਂ ਕਣਕ ਵੀ ਨਾਲ ਬੀਜੀ ਸੀ, ਜੋ ਬਿਨਾਂ DAP ਖਾਦ, ਬਿਨਾਂ ਯੂਰੀਆ ਦੇ ਆਪਾਂ ਬੀਜੀ ਸੀ। ਤਾਂ ਦੇਖ ਸਕਦੇ ਹੋ ਤੁਸੀਂ, ਕਣਕ ਆਪਣੀ ਵਧੀਆ ਹੋਈ ਆ। ਇੱਧਰ ਮੂਲੀਆਂ ਪੱਟੀਆਂ ਸੀ ਭਲਵਾਨ ਨੇ ਤੇ ਆਪਣੀਆਂ ਭੁੰਡੀਆਂ ਨੇ। ਦੇਖੋ, ਤੇ ਇਹਨਾਂ ਨੂੰ ਇੱਧਰ ਇਹ ਦੱਸੋ ਭੁੰਡੀਓ, ਇੰਨੀਆਂ ਮੂਲੀਆਂ ਪੱਟੀਆਂ ਤੇ ਹੈਗੀਆਂ, ਇਹਨਾਂ ਦਾ ਕਰਨਾ ਕੀ ਹੈ?
ਇਹ ਵੇਚਣੀਆਂ ਨੇ। ਆਲੂ ਲੋ, ਭਿੰਡੀ ਲੋ, ਗੋਭੀ, ਟਮਾਟਰ ਲੋ।
ਭਲਵਾਨ ਆਪਣਾ ਕਹਿੰਦਾ ਕਿ ਮੂਲੀਆਂ ਵੇਚਣੀਆਂ ਹੈ, ਪਰ ਇਹ ਮਜ਼ਾਕ ਕਰਦਾ ਹੈ। ਇਹ ਜੋ ਮੂਲੀਆਂ ਪੱਟੀਆਂ, ਇਹ ਆਪਣੇ
RP ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਚਾਰ ਪੰਜ ਘਰਾਂ ਤੇ ਇਹ ਜਾਣੀਆਂ ਘਰੇ ਮੂਲੀਆਂ ਇਹ, ਤਾਂ ਕੁਛ ਇਹਦਾ ਸਲਾਦ ਬਣਾ ਕੇ ਖਾਣਗੇ, ਤਾਂ ਕੁਛ ਇਹਦੇ ਪਰੌਂਠੇ ਬਣਾ ਕੇ ਖਾਣਗੇ। ਤਾਂ ਭੁੰਡੀਆਂ ਨੂੰ ਅੱਜ ਖੇਤ ਆ ਕੇ ਬਹੁਤ ਖੁਸ਼ੀ ਹੋਈ ਹੈ, ਤੁਸੀਂ ਵੇਖ ਸਕਦੇ ਜੇ। ਕਿਉਂ ਭੁੰਡੀਓ, ਖੁਸ਼ ਜੇ ਅੱਜ?
ਵਾਧੂ, ਵਾਧੂ।
ਤਾਂ ਚੱਲਦੇ ਹਾਂ ਹੁਣ ਆਪਾਂ ਘਰੇ। ਤਾਂ ਵੇਲਾ ਹੋ ਗਿਆ ਸ਼ਾਮ ਦਾ, ਜਿਹੜਾ ਆਪਾਂ ਪੌਦੇ ਦੀ ਸਫਾਈ ਕੀਤੀ ਸੀ, ਉਹਦੇ 'ਚ ਹੁਣ ਪਾਣੀ ਪਾਉਂਦੇ ਹਾਂ ਤੇ ਤਾਂ ਜੋ ਆਪਣਾ ਪੌਦਾ ਵਧੀਆ ਤਰੀਕੇ ਨਾਲ ਚੱਲ ਪਵੇ। ਤਾਂ ਦੇਖ ਸਕਦੇ ਹੋ, ਬਾਲਟੀ ਆਪਾਂ ਇੱਕ ਪਾਣੀ ਦੀ ਪਾਤੀ ਆ। ਤਾਂ ਹੁਣ ਦੋ ਤਿੰਨ ਤਿੰਨ ਦਿਨ ਬਾਅਦ ਇਸੇ ਤਰ੍ਹਾਂ ਆਪਾਂ ਪਾਣੀ ਪਾਉਂਦੇ ਰਵਾਂਗੇ, ਜਦੋਂ ਹੀ ਸਮਾਂ ਮਿਲੇਗਾ, ਤੇ ਵਧੀਆ ਤਰੀਕੇ ਨਾਲ ਪੌਦੇ ਦੀ ਸੰਭਾਲ ਕਰਾਂਗੇ।
ਹੈਲੋ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਸ਼ੁਰੂ ਕਰਦੇ ਤੇ ਖਤਮ ਕਰ ਦੇਣਾ, ਬਾਏ।
ਤਾਂ ਵੀਰੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।